ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਜਿਸ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰ ਰਹੇ ਹਾਂ, ਇਹ ਦੋਸਤੋ ਪਿੰਡ ਸ਼ੇਰਾਂ ਵਾਲੇ ਦਾ ਗੁਰਦੁਆਰਾ ਸਾਹਿਬ ਹੈ। ਤੇ ਪਿੰਡ ਸ਼ੇਰਾਂ ਵਾਲੇ ਦਾ ਜਿਹੜਾ ਪਹਿਲਾ ਨਾਮ ਸੀ ਉਹ ਕੁੱਤਿਆਂ ਵਾਲੀ ਸੀ ਤੇ ਬਾਅਦ ਦੇ ਵਿੱਚ ਪਿੰਡ ਦਾ ਨਾਮ ਬਦਲ ਕੇ ਹੁਣ ਮੌਜੂਦਾ ਪਿੰਡ ਦਾ ਨਾਮ ਸ਼ੇਰਾਂ ਵਾਲਾ ਹੈ। ਦੋਸਤੋ, ਇਹ ਪਿੰਡ ਵੀ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਤਕਰੀਬਨ ਸਾਰਾ ਪਿੰਡ ਮੁਸਲਮਾਨਾਂ ਦਾ ਸੀ ਤੇ ਇਹ ਜਿਹੜੇ ਆਪਾਂ ਦੇਖ ਰਹੇ ਹਾਂ, ਇਹ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੀ ਪਿੰਡ ਦੇ ਵਿੱਚ ਮਸੀਤ ਸੀ ਤੇ ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਹੋਈ ਤਾਂ ਮੁਸਲਮਾਨ ਪਰਿਵਾਰ ਇੱਥੋਂ ਚਲੇ ਗਏ ਤੇ ਲਹਿੰਦੇ ਪੰਜਾਬ ਦੇ ਵੱਖ-ਵੱਖ ਪਿੰਡਾਂ ਤੋਂ ਆ ਕੇ ਵਸੇ। ਇਸ ਪਿੰਡ ਦੇ ਲੋਕਾਂ ਨੇ ਇਸ ਦੇ ਵਿੱਚ ਹੀ, ਮਸੀਤ ਦੇ ਵਿੱਚ ਹੀ ਗੁਰਦੁਆਰਾ ਸਾਹਿਬ ਬਣਾ ਲਿਆ ਤੇ ਇਹ ਦੋਸਤੋ ਬਹੁਤ ਵਧੀਆ ਹਾਲਤ ਦੇ ਵਿੱਚ ਆ, ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਸੀ। ਤੇ ਦੋਸਤੋ, ਇਹ ਪਿੰਡ ਦੇ ਬਾਰੇ ਥੋੜਾ ਦੱਸ ਦਿਆਂ, ਇਹ ਪਿੰਡ ਬਲਾਕ ਲੰਬੀ, ਤਹਿਸੀਲ ਮਲੋਟ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ। ਤੇ ਦੋਸਤੋ, ਕਾਫੀ ਵੱਡਾ ਪਿੰਡ ਆ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇੱਥੇ ਬਹੁਤ ਵੱਡੇ ਜਿਹੜੇ ਮੁਸਲਮਾਨ ਪਰਿਵਾਰ ਸੀ। ਇੱਥੋਂ ਦਾ ਮੁਸਲਮਾਨ ਯੂਸਫ ਭੁੱਟੋ ਸੀ, ਜਿਹਦੀ ਪਿੰਡ ਦੇ ਵਿੱਚ ਬਹੁਤ ਵੱਡੀ ਹਵੇਲੀ ਸੀ। ਤੇ ਦੋਸਤੋ, ਸਮਾਂ ਪਿਆ ਤਾਂ ਜਦੋਂ ਅਲਾਟਮੈਂਟਾਂ ਹੋਈਆਂ, ਉਸ ਤੋਂ ਬਾਅਦ ਵੱਖ-ਵੱਖ ਪਰਿਵਾਰਾਂ ਦੇ ਹਿੱਸੇ ਆਈ ਤਾਂ ਤਕਰੀਬਨ ਉਹ ਹਵੇਲੀ ਤਾਂ ਹੁਣ ਢਹਿ ਢੇਰੀ ਹੋ ਚੁੱਕੀ ਹੈ, ਉਸ ਦੀਆਂ ਕੁਛ ਕੁ ਨਿਸ਼ਾਨੀਆਂ ਬਚੀਆਂ ਨੇ। ਤੇ ਦੋਸਤੋ, ਜਲਦੀ ਆਪਾਂ ਇਸ ਪਿੰਡ ਦੀ ਵੀਡੀਓ ਵੀ ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗੇ, ਉਹਦੇ ਵਿੱਚ ਆਪਾਂ ਡਿਟੇਲ ਦੇ ਵਿੱਚ ਪਿੰਡ ਦੇ ਬਾਰੇ ਸਾਰੀ ਗੱਲਬਾਤ ਕਰਾਂਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਿਰਫ ਜਿਹੜੀ ਇੱਕ ਪੁਰਾਣੀ ਮਸਜਿਦ ਅੱਜ ਵੀ ਮੌਜੂਦ ਆ ਪਿੰਡ ਦੇ ਵਿੱਚ, ਉਹ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਸੀ। ਤੇ ਦੋਸਤੋ, ਜਾਣਕਾਰੀ ਦੇ ਲਈ ਦੱਸ ਦਿਆਂ ਕਿ ਇਹ ਪਿੰਡ ਸ਼ੇਰਾਂਵਾਲਾ ਮੇਰਾ ਵੀ ਇਹੀ ਪਿੰਡ ਆ। ਬਹੁਤ ਸਾਰੇ ਦੋਸਤ ਕਮੈਂਟਾਂ ਦੇ ਵਿੱਚ ਜਾਂ ਮੈਸੇਜ ਦੇ ਰਾਹੀਂ ਪੁੱਛਦੇ ਰਹਿੰਦੇ ਆ, ਇਹ ਮੇਰਾ ਖੁਦ ਦਾ ਪਿੰਡ ਆ ਸ਼ੇਰਾਂਵਾਲਾ। ਤੇ ਦੋਸਤੋ, ਜਿਹੜਾ ਯੂਸਫ ਭੁੱਟੋ ਦਾ ਪਰਿਵਾਰ ਸੀ, ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਉਹ ਲਹਿੰਦੇ ਪੰਜਾਬ ਚਲੇ ਗਏ, ਪਰ ਪਿੰਡ ਦੇ ਵਿੱਚ ਸਾਂਝੇ ਪੰਜਾਬ ਦੀ ਨਿਸ਼ਾਨੀ ਅੱਜ ਵੀ ਮੌਜੂਦ ਆ ਤੇ ਰੱਬ ਦੇ ਘਰ ਦੇ ਵਿੱਚ ਅੱਜ ਵੀ ਰੱਬ ਦਾ ਨਾਮ ਹੀ ਜਪਿਆ ਜਾਂਦਾ ਹੈ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।